ਤੇ ਹਾਂਜੀ ਪਟਿਆਲੇ ਵਾਲਿਓ, ਕੀ ਹਾਲ ਚਾਲ ਆ? ਤੇ ਅੱਜ ਪਹੁੰਚੇ ਜੀ ਆਪਾਂ ਪਟਿਆਲਾ। ਪਟਿਆਲਾ ਹੈਗਾ ਜੀ ਇਹ ਕਿਹੜਾ ਰੋਡ ਆ ਜੀ? ਇੱਥੇ ਗੱਲ ਕਰਦੇ ਆ ਬਾਈ ਹੁਣਾਂ ਨਾਲ। ਬਾਈ ਹੁਣਾਂ ਕੋਲ ਪਹਿਲਾਂ ਰੋਡ ਪੁੱਛ ਲਈਏ। ਤੇ ਇਹ ਨੇ ਇੱਥੇ ਤੇ ਬਾਈ ਹੁਣੀ ਬਾਈ ਹੁਣੀ ਬਣਾਉਂਦੇ ਨੇ ਬਬਲ ਟੀ ਤੇ ਨਾਲ ਬਣਾਈ ਹੁਣ ਬਾਈ ਹੁਣੀ ਬਣਾਉਂਦੇ ਨੇ ਵੜਾ ਪਾਓ। ਆਹ ਚੈੱਕ ਕਰੋ ਤੁਸੀਂ। ਤੇ ਇਹਨੇ ਬਾਈ ਬਾਈ ਕੀ ਹਾਲ ਚਾਲ?
ਵਧੀਆ ਜੀ।
ਬਾਈ ਜੀ, ਪਹਿਲਾਂ ਤਾਂ ਮੈਨੂੰ ਦੱਸੋ ਇਹ ਰੋਡ ਕਿਹੜਾ ਆ?
ਇਹ ਭੁਪਿੰਦਰਾ ਰੋਡ ਹੈ ਤੇ ਨੀਅਰ ਥਾਪਰ ਕਾਲਜ, ਲੈਟਾ ਦੇ ਕੋਲ।
ਭੁਪਿੰਦਰਾ ਰੋਡ ਨਹੀਂ ਹੈ, ਥਾਪਰ ਕਾਲਜ।
ਕਾਲਜ ਲੈਟਾ ਦੇ ਨ- ਕੋਲ।
ਓਕੇ, ਤੇ ਬਾਈ ਕੀ ਕੀ ਬਣਾਉਂਦੇ ਤੁਸੀਂ ਇੱਥੇ?
ਸਰ, ਬੜਾ ਪਾਓ ਹੈ, ਬਬਲ ਡਰਿੰਕ ਹੈ, ਬਿਰਿਆਨੀ ਬਣਾਉਂਦੇ ਆ, ਚਿਕਨ ਬਿਰਿਆਨੀ ਤੇ ਵੈਜ ਬਿਰਿਆਨੀ।
ਅੱਛਾ, ਇਹ ਬਿਰਿਆਨੀ ਦਾ ਤਾਂ ਤੁਸੀਂ ਨਾਂ ਨਾ ਲਓ, ਤੁਸੀਂ ਤਾਂ ਹੁਣ ਖਤਮ ਕਰ ਚੁੱਕੇ ਹੋ।
ਚਲੋ ਠੀਕ ਹੈ ਜੀ।
ਨਹੀਂ ਵੈਸੇ ਉਹ ਕੀ ਟਾਈਮਿੰਗ ਹੁੰਦੀ ਤੁਹਾਡੀ?
ਹਾਂਜੀ।
ਪਹਿਲਾਂ ਟਾਈਮਿੰਗ ਦੱਸ ਦਈਏ।
ਅਮ ਅਸੀਂ ਆਉਂਦੇ ਹਾਂ ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਲੈ ਕੇ ਰਾਤ ਨੂੰ ਸਾਢੇ ਨੌ ਵਜੇ ਤੱਕ।
ਸਾਢੇ ਗਿਆਰਾਂ ਵਜੇ। ਓਕੇ, ਤੇ ਜਿਹੜੀ ਬਿਰਿਆਨੀ ਮਿਲਦੀ ਉਹ ਕਿਸ ਟਾਈਮ ਦੀ ਮਿਲਦੀ ਹੈ?
ਉਹ ਮੇਰੀ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦੀ ਹੈ।
ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਤਿੰਨ ਵਜੇ ਤੱਕ, ਹਾਂਜੀ। ਉਸ ਤੋਂ ਬਾਅਦ ਬੜਾ ਪਾਓ ਤੇ ਬਬਲ ਡਰਿੰਕ।
ਅੱਛਾ, ਉਸ ਤੋਂ ਬਾਅਦ ਬਬਲ ਡਰਿੰਕ ਆ ਜਾਂਦੀ ਹੈ ਤੇ ਨਾਲ ਤੁਹਾਡੀ ਵੜਾ ਪਾਓ ਆ ਜਾਂਦਾ।
ਬੜਾ, ਹਾਂਜੀ, ਕਾਂਜੀ ਬੜਾ ਆ ਜਾਂਦਾ, ਹਾਂਜੀ।
ਓਕੇ ਜੀ। ਅੱਛਾ, ਤੇ ਬਿਰਿਆਨੀ ਕਿਹੜੀ ਹੁੰਦੀ ਆ, ਝਟਕੇ ਵਾਲੀ ਹੁੰਦੀ ਕਿ ਦੂਜੀ ਹੁੰਦੀ ਹੈ ਹਲਾਲ ਵਾਲੀ?
ਨਹੀਂ, ਦੂਜੀ ਹੁੰਦੀ ਹੈ।
ਝਟਕੇ ਵਾਲੀ।
ਹਾਂਜੀ ਹਾਂਜੀ।
ਅੱਛਾ, ਪਿਓਰ ਝਟਕੇ ਦੀ ਬਣਾਉਂਦੇ ਤੁਸੀਂ, ਵੈਜ ਤੇ ਨਾਨ ਵੈਜ ਦੋਨੋਂ ਬਣਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਨੋਨ ਵੈਜ ਦੋਨੋਂ, ਹਾਂਜੀ।
ਕਿਆ ਬਾਤ ਹੈ ਜੀ। ਤੇ ਬਾਈ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸ਼ੁਰੂਆਤ ਕੀਤੀ ਨੂੰ ਇਹਨੂੰ?
ਇਹ ਮੈਨੂੰ ਬਬਲ ਡਰਿੰਕ ਤੇ ਬੜਾ ਪਾਓ ਸਾਲ ਹੋ ਗਿਆ ਤੇ ਹਾਂਜੀ, ਤੇ ਬਿਰਿਆਨੀਆਂ ਮੈਨੂੰ ਦੋ ਦਿਨ ਹੀ ਹੋਏ ਆ ਸਟਾਰਟ ਕਰੀ ਨੂੰ।
ਅੱਛਾ ਅੱਛਾ, ਬਿਰਿਆਨੀ ਨੂੰ ਦੋ ਦਿਨ ਹੋਏ ਆ ਤੇ ਬੜੀ ਕਿਤੇ ਹੌਟ ਸੇਲਿੰਗ ਆ, ਬੜੀ ਜਲਦੀ ਵਿਕ ਜਾਂਦੀ ਦੋ ਦਿਨਾਂ 'ਚ ਹੀ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ, ਟੇਸਟ ਬਾਈ ਤੇਰਾ ਵਧੀਆ ਲੱਗਦਾ ਮੈਨੂੰ।
ਹਾਂਜੀ ਹਾਂਜੀ।
ਤੇ ਬਾਈ ਪਹਿਲਾਂ ਤਾਂ ਮੈਨੂੰ ਦੱਸ, ਜਿਹੜਾ ਬਬਲ ਡਰਿੰਕ ਆ ਇਹ ਕਿੱਥੇ ਦੀ ਡਰਿੰਕ ਆ ਤੇ ਇਹ ਇੰਡੀਆ ਦੇ ਵਿੱਚ ਕਿਵੇਂ ਲੈ ਕੇ ਆਏ?
ਇਹ ਸਰ ਜਿਹੜੀ ਬਬਲ ਡਰਿੰਕ ਹੈ, ਇਹ ਕੋਰੀਅਨ ਡਰਿੰਕ ਹੈ।
ਅੱਛਾ
ਇਹ ਕੋਰੀਆ ਤੋਂ ਹੀ ਸਟਾਰਟ ਹੋਈ ਸੀਗੀ, ਉਸ ਤੋਂ ਬਾਅਦ ਥਾਈਲੈਂਡ, ਮਲੇਸ਼ੀਆ, ਉਸ ਤੋਂ ਬਾਅਦ ਆਪਣੇ ਆਪਣੇ ਇੰਡੀਆ ਦੇ ਵਿੱਚ ਆਈ ਹੈ।
ਹੂੰ, ਥਾਈਲੈਂਡ, ਮਲੇਸ਼ੀਆ ਘੁੰਮਦੇ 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 ਪੰਜਾਬ ਪਹੁੰਚ ਗਈ, ਇੰਡੀਆ ਤੋਂ ਬਾਅਦ ਪੰਜਾਬ ਆ ਗਈ।
ਹਾਂ, ਆਪਣੇ ਇੰਡੀਆ ਦੇ ਵਿੱਚ ਆਈ ਹੈ, ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਡਰਿੰਕ ਸ਼ੁਰੂ ਕਰੀਏ?
ਇਹ ਮੇਰੇ ਬੇਟੇ ਤੇ ਮੇਰੀ ਵਾਈਫ ਨੇ ਦੋਨਾਂ ਨੇ, ਉਹ ਦੇਖਦੇ ਰਹਿੰਦੇ ਨੈੱਟ ਤੋਂ, ਉਹਨਾਂ ਉੱਥੋਂ ਉਹਨਾਂ ਨੂੰ ਗੈਸ ਹੋਇਆ ਸੀਗਾ ਵੀ ਆਪਾਂ ਇਹ ਕੰਮ ਕਰਕੇ ਦੇਖੀਏ।
ਅੱਛਾ, ਇਹ ਕੰਮ ਕਰਕੇ ਦੇਖੀਏ।
ਹਾਂਜੀ ਹਾਂਜੀ।
ਤੇ ਫਿਰ ਇਹ ਮਤਲਬ ਅਰੇਂਜ ਕਿਵੇਂ ਕੀਤਾ ਸਮਾਨ? ਇਹ ਅਰੇਂਜ ਈਜ਼ੀਲੀ ਅਰੇਂਜ ਹੋ ਜਾਂਦਾ?
ਇਹ ਹਾਂਜੀ, ਈਜ਼ੀਲੀ ਅਰੇਂਜ ਹੋ ਜਾਂਦਾ ਹੈ।
ਕਿਆ ਬਾਤ ਹੈ ਭਾਜੀ, ਇਹ ਬਹੁਤ ਵਧੀਆ ਭਾਜੀ ਵੀ ਤੁਹਾਡੇ ਬੇਟੇ ਨੇ ਤੁਹਾਡੀ ਵਾਈਫ ਨੇ ਤੁਹਾਨੂੰ ਸਪੋਰਟ ਕੀਤੀ ਇਸ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਡਾ ਇੱਕ ਜਿਹੜਾ ਵੜਾ ਬਣਾਉਂਦੇ ਤੁਸੀਂ,
ਇਹ ਬੜਾ ਪਾਓ ਤੇ ਜਿਹੜੇ ਕਾਂਜੀ ਬੜਾ, ਉਹ ਮੇਰੇ ਮਦਰ ਨੇ ਸਾਨੂੰ ਰੈਸਿਪੀ ਬਣਾ ਕੇ ਦਿੱਤੀ ਹੈ ਤੇ ਅਸੀਂ ਉਹ ਸਟਾਰਟ ਕਰਿਆ।
ਅੱਛਾ ਇੱਕ ਬੜਾ ਪਾਓ ਆ, ਇੱਕ ਵੜਾ ਕਾਂਜੀ, ਕਾਂਜੀ ਵੜਾ ਜਿਹੜਾ ਵੜਾ ਹੁੰਦਾ ਜਿਹੜਾ ਦਾਲ ਦਾ ਬਣਦਾ ਹਨਾ?
ਇੱਕ ਕਾਂਜੀ ਬੜਾ, ਹਾਂਜੀ ਹਾਂਜੀ, ਉਹ ਮੇਰੇ ਮਦਰ ਨੇ, ਹਾਂਜੀ, ਉਹਨਾਂ ਨੇ, ਉਹ ਉਹਨਾਂ ਦੀ ਮਦਦ ਨਾਲ ਮੈਂ ਉਹ ਚਲਾਇਆ।
ਅੱਛਾ, ਉਹ ਬਣਾ ਕੇ ਦਿੰਦੇ ਤੁਹਾਨੂੰ।
ਹਾਂਜੀ ਹਾਂਜੀ।
ਅੱਛਾ ਬਾਈ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਮਕੈਨਿਕ ਦਾ ਕੰਮ ਕਰਦਾ ਸੀਗਾ।
ਅੱਛਾ, ਉਹ ਜੌਬ ਕਿਉਂ ਛੱਡਤੀ?
ਬਸ ਸਰ, ਉਹਦੇ 'ਚ ਤੁਹਾਨੂੰ ਪਤਾ ਤਨਖਾਹ ਘੱਟ ਸੀਗੀ, ਇਸ ਲਈ।
ਘੱਟ ਵੱਧ ਸੀ।
ਹਾਂਜੀ ਹਾਂਜੀ।
ਤੇ ਇਹ ਕੰਮ ਕਿਵੇਂ ਲੱਗਾ ਬਈ?
ਇਹ ਕੰਮ ਬੈਟਰ ਹੈ ਜੀ, ਆਪਾਂ ਆਪ ਕਰ ਤਾਂ ਰਹੇ ਹਾਂ ਜੀ।
ਅੱਛਾ, ਮਤਲਬ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦੇ ਤੁਸੀਂ?
ਹਾਂਜੀ। ਸਾਢੇ ਨੌ ਵਜੇ ਤੱਕ।
ਸਵੇਰੇ ਗਿਆਰਾਂ ਤੋਂ ਲਾ ਰਾਤ ਨੂੰ ਸਾਢੇ ਨੌ ਵਜੇ ਤੱਕ।
ਸਾਢੇ ਨੌ ਵਜੇ ਤੱਕ।
ਤੇ ਸਮਾਨ ਤੁਹਾਡਾ ਈਜ਼ੀਲੀ ਵਿਕ ਜਾਂਦਾ, ਕਸਟਮਰ ਆ ਰਹੇ ਵਧੀਆ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ। ਕਸਟਮਰ ਵਧੀਆ ਆ ਰਹੇ।
ਤੇ ਚਲੋ ਭਾਜੀ, ਫਿਰ ਤੁਸੀਂ ਇੱਕ ਕੰਮ ਕਰੋ, ਸਾਡੇ ਲਈ ਇੱਕ ਤਾਂ ਡਰਿੰਕ ਲਾ ਦਿਓ ਨਾਲ ਤੁਹਾਡਾ।
ਓਕੇ ਸਰ।
ਅੱਛਾ, ਵੜਾ ਜਿਹੜਾ ਤੁਸੀਂ ਵੜਾ ਪਾਓ ਬਣਾਉਂਦੇ ਹੋ ਉਹ ਇੱਕ ਤੁਹਾਡੀ ਅਲੱਗ ਟਿੱਕੀ ਹੈ ਨਾ, ਉਹ ਕਾਹਦੀ ਬਣਾਉਂਦੇ ਤੁਸੀਂ?
ਹਾਂਜੀ ਹਾਂਜੀ ਸਰ।
ਉਹ
ਉਹ ਅਸੀਂ ਦਾਲ ਤੇ ਆਲੂ ਦੀ ਟਿੱਕੀ ਮਿਕਸ ਕਰਕੇ ਬਣਾਉਂਦੇ ਹਾਂ।
ਦਾਲ ਦੇ ਆਲੂ ਟਿੱਕੀ।
ਹਾਂਜੀ ਹਾਂਜੀ ਹਾਂਜੀ।
ਅਦਰਵਾਈਜ਼ ਇਹਨੂੰ ਮੈਨੂੰ ਲੱਗਦਾ ਤੁਸੀਂ ਪੰਜਾਬੀ ਫਲੇਵਰ ਦਿੱਤਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਪੰਜਾਬੀ ਫਲੇਵਰ ਦਿੱਤਾ ਜੀ।
ਕਿਆ ਬਾਤ ਹੈ। ਚਲੋ ਭਾਜੀ, ਤੁਸੀਂ ਇੱਕ ਕੰਮ ਕਰੋ, ਇੱਕ ਸਾਨੂੰ ਵੜਾ ਪਾਓ ਬਣਾ ਦਿਓ ਤੇ ਇੱਕ ਸਾਨੂੰ ਡਰਿੰਕ ਬਣਾ ਦਿਓ ਜੀ।
ਓਕੇ ਸਰ.
ਇਹ ਹੈ ਜੀ ਇਹਨਾਂ ਨੇ ਬਬਲ ਡਰਿੰਕਸ ਨੇ।
ਇਹ ਆ ਸਾਡਾ ਬੜਾ, ਇਹ ਹੈਗਾ ਪਾਓ।
ਅੱਛਾ ਜੀ, ਇਹਨੂੰ ਅੱਛਾ ਛੋਟੇ ਪਾਵ ਰੱਖੇ ਆ ਤੁਸੀਂ ਤੇ ਇਹ- ਇਹਦੇ ਵਿੱਚ ਬੜਾ ਕਰਦੇ ਹੋ।
ਹਾਂਜੀ ਹਾਂਜੀ, ਛੋਟੇ ਪਾਓ ਰੱਖੇ ਆ। ਹਾਂਜੀ, ਇਸ 'ਚ ਅਸੀਂ ਬੜਾ ਕਰਾਂਗੇ ਤੁਹਾਨੂੰ।
ਪਹਿਲਾਂ ਟਿੱਕੀਆਂ ਦਿਖਾਓ ਭਾਜੀ ਮੈਨੂੰ ਮਾੜੀ ਜਿਹੀ।
ਆਹ ਦੇਖੋ ਸਰ, ਇਹ ਹੁਣੀ ਤਿਆਰ ਹੋ ਕੇ ਆਈਆਂ ਹੀ ਹੈ ਘਰੋਂ।
ਕਿਆ ਬਾਤ ਹੈ। ਤੇ ਨਾਲ ਹਰੀ ਹਰੀ ਮਿਰਚ ਜਿਹੜੀ ਤਲ ਕੇ ਦਿੱਤੀ ਹੁੰਦੀ ਆ, ਕਿਆ ਬਾਤ ਹੈ।
ਹਾਂਜੀ ਹਾਂਜੀ, ਮਿਰਚ ਹਰੀ, ਹਾਂਜੀ, ਫਰਾਈ ਮਿਰਚ, ਹਾਂਜੀ, ਤਲੀ ਹੋਈ।
ਅੱਛਾ, ਆਹ ਇੱਕ ਸੈਟਅਪ ਰੱਖਿਆ ਛੋਟਾ ਜਿਹਾ ਬਾਈ ਨੇ ਇੱਥੇ। ਬਾਈ ਹੁਣਾਂ ਨੇ ਗੱਡੀ 'ਚ ਸਮਾਨ ਰੱਖ ਲਿਆਉਂਦੇ ਆ ਤੇ ਉਸ ਤੋਂ ਬਾਅਦ ਆ ਜਾਂਦੇ ਆ ਬਾਈ ਹੁਣੀ ਇੱਥੇ ਗਰਮ ਕਰਕੇ ਇਹਨੂੰ ਪ੍ਰੋਪਰਲੀ ਜਿਹੜਾ ਹੈਗਾ ਆ ਤਰੀਕੇ ਨਾਲ ਬਣਾਉਂਦੇ ਨੇ।
ਆਪਾਂ ਅਮੂਲ ਦਾ ਮੱਖਣ ਯੂਜ਼ ਕਰਦੇ ਹਾਂ ਸਰ, ਦੂਜਾ ਆਪਾਂ ਦੇਸੀ ਯੂਜ਼ ਨਹੀਂ ਕਰਦੇ।
ਓਕੇ, ਵਾਹ ਜੀ ਵਾਹ। ਬਈ ਇਹ ਵੜਾ ਨਾਲ ਬੜਾ ਪਾਉ ਕਿਉਂ ਸੋਚਿਆ ਲੱਗੇ? ਕੋਈ ਹੋਰ ਟਰਾਈ ਕਰਦੇ, ਕੋਈ ਚੀਜ਼ ਹੋਰ ਨਹੀਂ ਸੋਚੀ?
ਸਰ ਇਹ ਪੰਜਾਬ ਦੇ ਵਿੱਚ ਬਹੁਤ ਘੱਟ ਹੈ ਅਤੇ ਡਰਿੰਕ ਵੀ ਪੰਜਾਬ 'ਚ ਬਹੁਤ ਘੱਟ ਹੈ, ਅਤੇ ਵੀ ਜਿਹੜੀ ਆਪਣੀ ਵਿਕ ਸਕੇ ਜਿਹੜੀ ਚੀਜ਼।
ਅੱਛਾ, ਓਕੇ ਓਕੇ। ਦੂਜੀ ਗੱਲ ਇਹ ਵੀ ਆ ਵੀ ਆ ਲਾਈਨ ਦੇ ਵਿੱਚ ਕੰਪੀਟੀਸ਼ਨ ਹੈ ਨਹੀਂ ਤੁਹਾਡੇ ਵਿੱਚ।
ਹਾਂਜੀ ਹਾਂਜੀ, ਕੰਪੀਟੀਸ਼ਨ ਨਹੀਂ ਹੈਗਾ ਉਹ ਤੁਹਾਨੂੰ ਪਤਾ।
ਇਹ ਨਹੀਂ ਹੈਗਾ ਵੀ ਗਵਾਂਢ ਵੀ ਕੋਈ ਵੜਾ ਪਾਓ ਵੇਚ ਰਿਹਾ, ਤੂੰ ਵੀ ਵੜਾ ਪਾਓ ਵੇਚ ਰਿਹਾ।
ਹਾਂਜੀ ਹਾਂਜੀ
ਅੱਜ ਵੀ ਪਿੱਛੇ ਬਾਈ ਹੁਣਾਂ ਨੇ ਹੋਰ ਸਮਾਨ ਲੱਗੇ ਹੋਏ ਆ, ਬਰਗਰ ਦੀਆਂ ਸ਼ਾਪਸ ਨੇ, ਉਹ 'ਚ ਕੰਪੀਟੀਸ਼ਨ ਬੜਾ ਹਾਈ ਆ।
ਹਾਂਜੀ ਹਾਂਜੀ, ਕੰਪੀਟੀਸ਼ਨ ਬਹੁਤ ਹੈ, ਪਰ ਆਪਣੇ ਕੰਮ 'ਚ ਕੰਪੀਟੀਸ਼ਨ ਨਹੀਂ ਹੈਗਾ।
ਹੂੰ ਓਕੇ। ਬਾਈ ਜਦੋਂ ਪਹਿਲੇ ਦਿਨ ਲੱਗੇ ਸੀ ਉਦੋਂ ਕਿੰਨੀ ਕਮਾਈ ਕਰਕੇ ਗਏ ਸੀ ਘਰੋਂ?
ਉਸ ਦਿਨ ਦੀ ਸਟਾਰਟਿੰਗ ਦੇ ਵਿੱਚ ਤਾਂ ਜੋ ਘੱਟ ਹੀ ਸੀਗਾ, ਅਤੇ ਉਸ ਦਿਨ ਸਾਡੇ ਪਹਿਲੇ ਦਿਨ ਹੀ ਚਾਰ ਵਿਕੇ ਸੀਗੇ, ਪਰ ਲੋਕਾਂ ਨੂੰ ਪਸੰਦ ਆਇਆ, ਫਿਰ ਹੌਲੀ ਹੌਲੀ ਅੱਠ ਹੋ ਗਏ, ਬਾਰਾਂ ਹੋ ਗਏ, ਇਸ ਇਸ ਤਰ੍ਹਾਂ ਫਿਰ ਵੱਧਦਾ ਹੀ ਗਿਆ।
ਕਿੰਨੇ ਕੁ ਫੇਰ ਵੀ? ਅੱਛਾ, ਓਕੇ। ਤੇ ਹੁਣ ਇਸ ਟਾਈਮ ਲਗਭਗ ਕਿੰਨੇ ਕੁ ਵੜਾ ਪਾਓ ਵੇਚ ਲੈਂਦੇ ਹੋ?
ਹੁਣ ਮੇਰੇ ਹਜੇ ਮੌਸਮ ਠੰਡਾ ਸੀਗਾ, ਕਸਟਮਰ ਨਿਕਲ ਨਹੀਂ ਰਿਹਾ ਸੀਗਾ ਠੰਡ ਕਰਕੇ, ਅਤੇ ਹੁਣ ਕਸਟਮਰ ਨਿਕਲੂਗਾ ਅਤੇ ਹੁਣ ਸੇਲ ਹੋਏਗੀ
ਹੂੰ ਹੂੰ ਓਕੇ, ਮਤਲਬ ਈਜ਼ੀਲੀ ਹੁਣ ਕਮਾਈ ਵਧੀਆ ਬਣ ਜਾਣੀ ਹੈ ਨਾ।
ਈਜ਼ਲੀ। ਹਾਂਜੀ ਹਾਂਜੀ ਹਾਂਜੀ,
ਮਤਲਬ ਜਿਹੜੀ ਤੁਸੀਂ ਪਹਿਲਾਂ ਜੌਬ ਕਰ ਉਹਦੇ ਨਾਲੋਂ ਬੈਟਰ ਆ।
ਉਹਦੇ ਨਾਲੋਂ ਬੈਟਰ ਹੈ ਸਰ।
ਅੱਛਾ, ਜਿਹੜੇ ਹੋਰ ਜੌਬ ਕਰਦੇ ਨੇ, ਜਿਹੜੇ ਕੰਮ ਆਪਣਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਲਾਹ ਕੀ ਦਵੋਗੇ?
ਮੈਂ ਤਾਂ ਇਹੀ ਸਲਾਹ ਦੂੰਗਾ ਵੀ ਜਿਨ੍ਹਾਂ ਨੇ ਆਪਣਾ ਕੰਮ ਕਰਨਾ ਕਰੋ, ਮਿਹਨਤ ਕਰੋ।
ਹਾਂ, ਸੰਗੋ ਨਾ। ਵਾਹ ਜੀ ਵਾਹ,
ਸਰ ਇਹ ਆ ਗਈ ਆਪਣੀ ਚਟਨੀ,
ਕੀ ਬਾਤ ਹੈ। ਇਹ ਹੈਗੀ ਆ ਤੁਹਾਡੀ ਹਰੀ ਚਟਨੀ।
ਹਰੀ ਚਟਨੀ। ਹਾਂਜੀ, ਇਹ ਆ ਗਿਆ ਆਪਣਾ ਮਸਾਲਾ।
ਇਹ ਮਸਾਲਾ ਕਿਹੜਾ ਹੁੰਦਾ ਭਾਜੀ? ਇਹ
ਇਹ ਸਰ ਬੜੇ ਪਾਓ ਦਾ ਮਸਾਲਾ ਹੁੰਦਾ। ਹਾਂਜੀ ਹਾਂਜੀ,
ਕੋਕੋਨਟ ਮਸਾਲਾ ਜਿਹਨੂੰ ਕਹਿੰਦੇ ਆ। ਅੱਛਾ,
ਇਹ ਆ ਗਈ ਤੁਹਾਡੀ
ਵਾਹ ਜੀ ਵਾਹ,
ਸਰ, ਇਹ ਆ ਗਈ ਤੁਹਾਡੀ ਹਰੀ ਮਿਰਚ ਫਰਾਈ ਵਾਲੀ।
ਕੀ ਬਾਤ ਹੈ ਭਾਜੀ। ਅੱਛਾ, ਅੱਜ ਛੁ- ਇੱਕ ਛੁਟਕੂ ਜਿਹਾ ਵੜਾ ਪਾਓ ਪਹਿਲੀ ਵਾਰ ਦੇਖਿਆ ਇਹ ਤਾਂ।
ਹਾਂਜੀ,
ਅੱਜ ਤੱਕ ਹਮੇਸ਼ਾ ਜਿਹੜੇ ਵੱਡੇ ਵੜਾ ਪਾਓ ਵੱਡੇ ਹੁੰਦੇ ਸੀ ਨਾ।
ਐਕਚੁਅਲੀ ਮੈਂ ਬੜਾ ਰੱਖਿਆ ਸੀਗਾ, ਪਰ ਲੋਕਾਂ ਨੂੰ ਛੋਟਾ ਜ਼ਿਆਦਾ ਪਸੰਦ ਹੈ।
ਅੱਛਾ ਅੱਛਾ, ਇਹ ਮਤਲਬ ਜੇ ਕੱਲ੍ਹ ਨੂੰ ਚੋਇਸ ਐਜ਼ ਏ ਚੋਇਸ ਤੁਸੀਂ ਵੱਡਾ ਰੱਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਅੱਗੇ ਰੱਖਾਂਗੇ ਜ਼ਰੂਰ।
ਕੀ ਬਾਤ ਹੈ ਭਾਈ। ਹੁਣ ਤੁਹਾਡਾ ਫਲੇਵਰ, Thank you ਭਾਜੀ।
ਆਹ ਤੁਹਾਡਾ ਬੜਾ ਪਾਓ ਤਿਆਰ ਹੈ।
ਹੁਣ ਇਹਨੂੰ ਟੇਸਟ ਕਰਦੇ ਆ ਤੇ ਡਰਿੰਕ ਨਾਲ ਹੀ ਬਣਾਉਣੀ ਕਿ ਪਹਿਲਾਂ ਬਾਅਦ ਚ ਬਣਾਈਏ?
ਹਾਂਜੀ ਹਾਂਜੀ ਸਰ, ਆਪਾਂ ਬਣਾ ਦਿੰਦੇ ਹਾਂ ਸਰ, ਦੋ ਮਿੰਟ ਲੱਗਣੇ ਆ।
ਚਲੋ ਫਿਰ ਆਪਾਂ ਇਕੱਠਾ ਹੀ ਟੇਸਟ ਕਰਦੇ ਆ ਦੋਨਾਂ ਨੂੰ।
ਹਾਂਜੀ
ਇਧਰ ਪਨੀਤ ਭਾਜੀ ਪਿੱਛੇ ਖੜੇ ਹੋਏ ਨੇ। ਬਾਈ ਕਿਵੇਂ, ਠੀਕ ਆ? ਤੇ ਬਾਈ ਇਹ ਕੀ ਐਡ ਕਰ?
ਸਰ, ਇਹ ਆ ਗਿਆ ਆਪਣਾ ਸੋਡਾ।
ਸੋਡਾ? ਓਕੇ,
ਸਰ ਆ ਗਿਆ ਮੈਂਗੋ।
ਅੱਛਾ ਅੱਛਾ, ਇਹ ਫਲੇਵਰ ਅਲੱਗ ਜਿਹੜੇ ਹੁੰਦੇ ਉਹ ਤੁਸੀਂ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ, ਲੈਦਾ ਲੈਦਾ ਫਲੇਵਰ ਜਿਹੜੇ ਹੁੰਦੇ ਆ।
ਕੀ ਬਾਤ ਹੈ। ਅੱਛਾ, ਬਣਨਾ ਇਹ ਤੁਹਾਡੇ 'ਚ ਹੀ ਹੈ ਨਾ?
ਹਾਂਜੀ ਹਾਂਜੀ, ਬੰਨਾ ਤੁਹਾਡੇ 'ਚ ਹੀ ਹੈ ਸਰ।
ਵਾਹ ਜੀ ਵਾਹ। ਇਹ ਤਾਂ ਫਿਰ ਘਰ ਨਿਆਣੇ ਵੀ ਕਹਿੰਦੇ ਹੋਣੇ, ਡੈਡੀ ਬਣਾ ਕੇ ਲਿਆਓ ਸਾਡੇ ਲਈ, ਰੱਖ ਲਿਓ ਇਹਨਾਂ ਕੁ।
ਉਹ ਤਾਂ ਉਹ ਤਾਂ ਖਾਂਦੇ, ਉਹ ਤਾਂ ਉਹਨਾਂ ਨੇ ਪੀਣਾ ਹੀ ਪੀਣਾ ਜੀ ਰਾਤ ਨੂੰ, ਬੱਚਿਆਂ ਨੇ ਤਾਂ ਪੀਣਾ ਹੀ ਪੀਣਾ।
ਅੱਛਾ, ਕੀ ਬਾਤ ਹੈ।
ਦੇਖੋ ਜੀ, ਸੋਡਾ ਆਪਣੇ ਪੇਟ ਲਈ ਠੀਕ ਹੈ, ਇਹ ਪਚਾ ਵੀ ਦਿੰਦਾ, ਅੰਦਰੋਂ ਕਰ ਦਿੰਦਾ।
ਹੂੰ ਅੱਛਾ, ਆਹ ਆ ਗਈਆਂ ਤੁਹਾਡੀਆਂ ਜਿਹੜੀਆਂ ਜੈਲੀਜ਼।
ਹਾਂਜੀ, ਇਹ ਆਪਣੀ ਕੋਕੋਨਟ ਹੈ, ਇਹ ਆਪਣਾ ਪੀ ਪੀਚ ਹੈ, ਪੀਚ ਫਰੂਟ ਦੇ ਆ।
ਕੀ ਬਾਤ। ਓਕੇ ਓਕੇ,
ਇਹ ਆਪਣਾ ਗ੍ਰੀਨ ਐਪਲ।
ਵਾਹ ਜੀ ਵਾਹ। ਇਹ ਵੀ ਤੁਹਾਨੂੰ ਸਟਾਕ ਵੀ ਅਹ, ਕਾਫੀ ਰੱਖਣਾ ਪੈਂਦਾ ਹੋਣਾ ਵੀ ਜਦੋਂ ਇੱਕਦਮ ਮੁੱਕ ਜੇ
ਸਟੋਕ ਮੇਰੇ ਕੋਲ ਕਾਫੀ ਹੈ ਸਰ, ਪਰ ਸਾਨੂੰ ਦੋ ਡੱਬੇ ਖੋਲ੍ਹਣੇ ਪੈਂਦੇ ਆ। ਇਹ ਪੰਦਰਾਂ ਦਿਨ ਦੀ ਵੈਲਿਡਿਟੀ ਹੁੰਦੀ ਹੈ ਇਹਨਾਂ ਦੀ।
ਸਿਰਫ।
ਹਾਂਜੀ, ਪੰਦਰਾਂ ਦਿਨਾਂ ਬਾਅਦ ਖਰਾਬ ਨੇ ਇਹ।
ਅੱਛਾ,
ਹਾਂਜੀ ਸਰ, ਪੰਦਰਾਂ ਦਿਨਾਂ ਬਾਅਦ ਸਾਨੂੰ ਸਿੱਟਣੇ ਪੈਂਦੇ ਆ।
ਮੰਨ ਲਓ ਜਦੋਂ ਡੱਬਾ ਖੁੱਲ ਗਿਆ ਉਦੋਂ ਬਾਅਦ ਪੰਦਰਾਂ ਦਿਨਾਂ ਬਾਅਦ, ਡੱਬਾ ਖੁੱਲਣ ਤੋਂ ਬਾਅਦ, ਜੇ ਬੰਦ ਪਿਆ ਤਾਂ ਭਾਵੇਂ ਦੋ ਸਾਲ ਪਿਆ ਰਵੇ,
ਪੰਦਰਾਂ ਦਿਨ ਦੀ ਵੈਲਿਡਿਟੀ ਹੁੰਦੀ ਹੈ ਇਹਨਾਂ ਦੀ। ਹਾਂਜੀ ਹਾਂਜੀ, ਹਾਂ, ਦੋ ਸਾਲ ਦੀ ਹੁੰਦੀ ਹੈ ਬੰਦ ਡੱਬੇ ਦੀ।
ਬੰਦ ਡੱਬੇ ਦੀ ਸਾਲ ਦੀ ਹੁੰਦੀ। ਅੱਛਾ,
ਹਾਂਜੀ ਸਰ। ਸਰ, ਇਹ ਕੋਕੋਨਟ ਜੈਲੀ ਆ,
ਓਕੇ। ਅੱਛਾ ਜੀ, ਕੋਈ ਪਾਣੀ ਨਹੀਂ ਐਡ ਕਰਨਾ, ਸਿਰਫ ਸੋਡਾ ਹੀ ਐਡ ਕਰਦੇ ਹੋ।
ਸੋਡਾ ਹੀ ਐਡ ਹੋਏਗਾ ਸਰ।
ਵਾਹ ਜੀ ਵਾਹ। ਫਿਰ ਰੇਟ ਕੀ ਹੈ? ਰੇਟ ਦੱਸ ਦਿਓ ਇੱਕ ਵਾਰੀ
ਰੇਟ ਸਰ ਇੱਕ ਸੌ ਵੀਹ ਰੁਪਏ ਤੋਂ ਸਟਾਰਟ ਆਪਣਾ।
ਜਿਹੜੀ ਇਹ ਜੈਲੀ ਵਾਲੀ।
ਹਾਂਜੀ ਹਾਂ, ਇਹ ਹਾਂਜੀ ਮਿਕਸ ਜੋ ਬਣਾ ਕੇ ਸਾਰਾ ਆ ਲਓ।
ਅੱਛਾ, ਬਣਾ ਕੇ ਇੱਕ ਸੌ ਵੀਹ ਰੁਪਏ ਤੱਕ।
ਹਾਂਜੀ ਹਾਂਜੀ,
ਤੇ ਜਿਹੜਾ ਵੜਾ ਪਾਓ ਉਹ ਕਿੰਨੇ ਦਾ?
ਇਹ ਬੜਾ ਪਾਓ ਤੀਹ ਰੁਪੀਸ ਦਾ।
ਤੀਹ ਰੁਪੀਸ ਦਾ।
ਹਾਂਜੀ, ਇੱਕ ਸੌ ਵੀਹ ਤੋਂ ਆਪਣੀ ਡਰਿੰਕ ਸਟਾਰਟ ਹੈ, ਮੋਜੀਟੋ ਤੋਂ, mango mojito, passion punch, special passion punch, watermelon, pineapple, ice tea, ਇਹ ਸਾਰੀ ਆਪਣੇ ਕੋਲ ਮਿਲ ਜਾ ਅਵੇਲੇਬਲ ਹੈ।
ਤੇ okay ਓਕੇ, ਕੀ ਬਾਤ ਹੈ। ਚਲੋ ਹੁਣ ਆਪਾਂ ਟੇਸਟ ਕਰੀਏ ਜੀ।
ਹਾਂਜੀ ਸਰ,
ਤੇ ਪਰ ਇੱਕ ਗੱਲ ਆ ਭਾਈ, ਜੋ ਰਿਵਿਊ ਆ ਉਹੀ ਦੇਣਾ ਸੀ, ਠੀਕ ਹੈ ਨਾ?
ਠੀਕ ਹੈ। ਹਾਂਜੀ ਹਾਂਜੀ
ਚਲੋ ਭਾਜੀ, ਆ ਪਕੜੋ ਜੀ। ਸਭ ਤੋਂ ਪਹਿਲਾਂ ਕਰਦੇ ਆ ਇਹਨਾਂ ਦਾ ਵੜਾ ਪਾਓ ਟੇਸਟ। ਅੱਛਾ, ਇਹ ਨਾ ਐਵੇਂ ਵਧੀਆ ਲੱਗਦਾ ਇਹ। ਆਹ ਦੇਖੋ, ਮੈਨੂੰ ਵੜਾ ਪਾਓ ਬਹੁਤ ਛੋਟਾ ਲੱਗ ਰਿਹਾ, ਬਟ ਮੈਂ ਵੀ ਠੀਕ ਆ ਬਾਈ, ਟਰਾਈ ਕਰਦੇ ਆ, ਕਿਉਂਕਿ ਬਾਈ ਹੁਣੇ ਕਹਿੰਦੇ ਇੱਕ ਵਾਰੀ ਟਰਾਈ ਜ਼ਰੂਰ ਕਰੋ ਇਹਨੂੰ, ਤੇ ਜ਼ਰੂਰ ਹੁਣ ਆਪਾਂ ਇੱਕ ਵਾਰੀ ਟਰਾਈ ਕਰਦੇ ਇਹਨੂੰ। ਹੂੰ ਓਹੋ, ਬਸ ਸੱਚੀ ਗੱਲ ਦੱਸਾਂ, ਓਨੈਸਟ ਰਿਵਿਊ ਦੇ ਰਿਹਾ, ਜਿੰਨਾ ਨਿੱਕਾ ਓਨਾ ਤਿੱਖਾ।
ਹਾਂਜੀ, Thank you sir.
Clear ਗੱਲ ਆ ਭਾਈ, ਇਸ ਤੋਂ ਵੱਡਾ ਸ਼ਬਦ ਮੈਂ ਦੇ ਨਹੀਂ ਸਕਦਾ। ਬਹੁਤ ਵਧੀਆ, ਬਹੁਤ ਫਲੇਵਰਫੁੱਲ ਆ। ਕੱਲੀ ਕੱਲੀ ਚੀਜ਼ ਸਮਝ ਲੱਗ ਰਹੀ ਆ ਵੀ ਇਹਦੇ ਦਾਲ ਦੀ, ਇਹ ਟਿੱਕੀ ਦੇ ਵਿੱਚ ਕੀ ਕੀ ਪਾਇਆ ਹੋਇਆ, ਕੱਲੀ ਕੱਲੀ ਚੀਜ਼ ਦਾ ਸਮਝ ਲੱਗ ਰਿਹਾ। ਮਿਰਚ ਦਾ ਫਲੇਵਰ ਬਹੁਤ ਵਧੀਆ, ਜਿਹੜਾ ਤੜਕੇ ਦਾ ਫਲੇਵਰ ਮਿਰਚ ਵਾਲੀ ਆਉਂਦੀ ਨਾ, ਉਹ ਅਲੱਗ ਹੀ ਸਵਾਦ ਹੀ ਵੱਖਰਾ ਹੈਗਾ। ਤੇ ਇਹ ਪਟਿਆਲੇ ਦੇ ਵਿੱਚ ਆਉਣਾ ਕਿੱਥੇ ਆ ਬਾਈ ਵੱਲ ਨੂੰ ਮਾੜਾ ਜਿਹਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਲਓ, ਆ ਲਓ।
ਬਾਈ ਜੀ, ਆਪਣਾ ਐਡਰੈਸ ਬੋਲ ਦਿਓ ਪਲੀਜ਼।
ਇਹ ਭੁਪਿੰਦਰਾ ਰੋਡ, ਨੀਅਰ ਥਾਪਰ ਕਾਲਜ, ਲਾਈਟਾਂ ਦੇ ਕੋਲ ਇੱਥੇ ਖੜ੍ਹਦੇ ਹਾਂ ਆਪਾਂ।
ਆ ਜਾਓ ਇੱਧਰ ਨੂੰ। ਐਡਰੈਸ ਤੁਹਾਨੂੰ ਪਤਾ ਲੱਗ ਗਿਆ। ਹੁਣ ਆਉਣਾ ਕਰਨਾ ਕੀ ਹੈ ਤੁਸੀਂ? ਬਾਈ ਕੋਲ ਆਓ, ਬਾਈ ਕੋਲ ਆ ਕੇ ਵੜਾ ਪਾਓ ਖਾਓ, ਜੈਲੀ ਵਾਲੀ ਡਰਿੰਕ ਟਰਾਈ ਕਰਨੀ ਆ, ਇਹ ਵੀ ਆਪਾਂ ਟਰਾਈ ਕਰ ਲਈਏ, ਕਿਉਂਕਿ ਆਹ ਤਾਂ ਟਰਾਈ ਕਰ ਲਿਆ ਆਪਾਂ। ਹੂੰ ਤੁਹਾਡੇ ਨਿਆਣਿਆਂ ਨੂੰ ਇਹ ਬਹੁਤ ਪਸੰਦ ਆਉਣ ਵਾਲੀ ਚੀਜ਼ ਆ ਤੇ ਗਰਮੀਆਂ ਦੇ ਵਿੱਚ ਜੇ ਪੀਓਗੇ, ਇਹ ਵੈਸੇ ਵੀ ਰਿਫਰੈਸ਼ਿੰਗ ਲੱਗਦੀ ਹੈ, ਠੀਕ ਹੈ ਜੀ, ਕਿਉਂਕਿ ਸੋਡਾ ਪਾਇਆ ਹੁੰਦਾ। ਜਿਹੜੇ ਜੈਲੀਜ਼ ਨੇ, ਉਹ ਜਦੋਂ ਮੂੰਹ 'ਚ ਆ ਕੇ ਪਟਾਕਾ ਪੈਂਦਾ ਨਾ, ਉਹ ਅਲੱਗ ਹੀ ਚੀਜ਼ ਆ। ਬੱਚਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਚੀਜ਼ ਆ, ਬਹੁਤ ਵਧੀਆ। ਤੇ ਤੁਸੀਂ ਹੁਣ ਕਰਨਾ ਕੀ ਆ? ਬਾਈ ਹੁਣਾਂ ਕੋਲ ਆਓ, ਬਾਈ ਹੁਣਾਂ ਕੋਲ ਡਰਿੰਕ ਲਓ ਤੇ ਨਾਲ ਵੜਾ ਪਾਓ ਖਾਓ, ਤੇ ਨਾਲੇ ਬਾਈ ਹੁਣਾਂ ਕੋਲ ਬਿਰਿਆਨੀ ਵੀ ਹੁੰਦੀ ਆ, ਉਹ ਸਪੈਸ਼ਲ ਹੁੰਦੀ ਆ। ਇਸ ਕਰਕੇ ਟਾਈਮ ਟੂ ਟਾਈਮ ਆ ਕੇ ਲੈ ਲਿਓ ਭਾਈ, ਕਿਉਂਕਿ ਸਾਡੀ ਤਾਂ ਅੱਜ ਕਿਸਮਤ 'ਚ ਹੈ ਨਹੀਂ ਸੀ। ਠੀਕ ਹੈ, ਅਗਲੀ ਵਾਰ ਬਾਈ ਆਉਣਾ ਤਾਂ ਸਾਨੂੰ ਸਾਡੀ ਬਣਾ ਕੇ ਰੱਖੀ।
ਜ਼ਰੂਰ ਜੀ, ਜ਼ਰੂਰ, ਜ਼ਰੂਰ ਜੀ, ਜ਼ਰੂਰ।
ਤੇ ਇਸ ਕਰਕੇ ਸੋ ਹੁਣ ਤੁਸੀਂ ਕੀ ਕਰਨਾ? ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਿਓ ਸੋਹਣਾ ਜਿਹਾ ਵੀ ਤੁਸੀਂ ਪਟਿਆਲੇ ਵਿੱਚ ਹੋਰ ਬੈਸਟ ਬੈਸਟ ਪਲੇਸਿਸ ਕਿਹੜੀਆਂ ਦੇਖੀਆਂ ਨੇ ਤੇ ਅਸੀਂ ਜਿੱਥੇ ਜਾ ਕੇ ਉਹਨਾਂ ਨਾਲ ਸ਼ੂਟ ਕਰ ਸਕੀਏ। So thank you so much ਜੀ।